ਜੇ ਇਤਿਹਾਸ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਥੋੜ੍ਹੀ ਦੇਰ ਲਈ ਬੈਠਣ ਦੀ ਕਿਰਪਾਲਤਾ। ਤੇ ਉਹਦਾ ਅਤਿਆਚਾਰ ਕੁਝ ਐਸੇ ਹਿਸਾਬ ਦਾ ਦੱਸਿਆ ਜਾਂਦਾ ਹੈ ਕਿ ਉਹ ਸਾਧੂ ਸੰਤਾਂ ਤੋਂ ਚੱਕੀਆਂ ਚਲਵਾਉਂਦਾ ਹੁੰਦਾ ਸੀ ਤੇ ਚਮਾਰ ਜਾਤੀ ਹੋਣ ਕਾਰਨ ਰਾਜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਜਿਸ ਵਕਤ ਮਹਾਰਾਜ ਜੇਲ੍ਹਾਂ ਵਿੱਚ ਕੈਦ ਹੋਏ, ਮਹਾਰਾਜ ਨੇ ਸਾਧੂ ਸੰਤਾਂ ਨੂੰ ਚੱਕੀ ਚਲਾਉਣ ਤੋਂ ਰੋਕ ਦਿੱਤਾ। ਕਿਹਾ ਵੀ ਤੇਰੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਮੈਨੂੰ ਭੇਜਿਆ ਏ। ਜੇ ਇਤਿਹਾਸ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਥੋੜ੍ਹੀ ਦੇਰ ਲਈ ਬੈਠਣ ਦੀ ਕਿਰਪਾਲਤਾ। ਕਿ ਸਾਡੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪੂਰੀ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਗਏ ਨੇ, ਉਹਦੀ ਖੋਜਾਂ ਹੋ ਰਹੀਆਂ ਨੇ। ਉਹ ਪਤਾ ਲੱਗੇ ਵੀ ਮਹਾਰਾਜ ਹੁਣ ਜਿਹੜਾ ਅੰਮ੍ਰਿਤਸਰ ਤੁਹਾਨੂੰ ਦੱਸਦਾ ਕਿੱਥੇ ਆ, ਤੁਸੀਂ ਕਹਿਣਾ ਜੀ ਪਤਾ ਆ, ਪਰ ਜੇ ਮੈਂ ਪੁੱਛਾਂ ਵੀ ਮੱਧ ਪ੍ਰਦੇਸ਼ ਮਹਾਰਾਜ ਦਾ ਕੁੰਡ ਹੈ, ਕਈਆਂ ਨੂੰ ਨਹੀਂ ਪਤਾ ਹੋ ਸਕਦਾ, ਤੁਹਾਨੂੰ ਪਤਾ ਹੋਵੇ, ਕਈਆਂ ਨੂੰ ਨਹੀਂ ਪਤਾ ਹੁੰਦਾ। ਇਹ ਮੇਰੇ ਕੋਲ ਭਾਜੀ ਸਾਰੀਆਂ ਹੀ Hindi ਦੀਆਂ ਨੇ। ਕਾਊਂਟਰ ਦੇ ਤੋਂ ਤੁਸੀਂ Punjabi ਦੀ ਅਖਬਾਰ ਲੈ
ਠੀਕ ਹੈ।
ਤੇ ਥੋੜ੍ਹੀ ਸੇਵਾ ਕਰ ਦਿਓ ਉੱਥੇ, ਕ- Punjabi ਦੀਆਂ ਅਖਬਾਰਾਂ ਮੈਨੂੰ ਵੀ ਲੈ ਕੇ ਦੇ ਕੇ ਜਾ।
ਠੀਕ ਹੈ।
Punjabi ਦੀਆਂ ਅਖਬਾਰਾਂ ਐ ਹੁਣ ਦੀਆਂ ਆ, ਮੈਨੂੰ ਵੀ ਤੁਸੀਂ ਪੰਦਰਾਂ ਵੀਹ ਦੇ ਕੇ ਜਾਇਓ ਤੇ Punjabi ਦੀ ਅਖਬਾਰ ਤੁਸੀਂ ਆਪ ਵੀ ਲੈ ਜਾਓ, ਰਸੀਦ ਰੱਖ।
ਹਾਂਜੀ। ਠੀਕ ਹੈ। ਠੀਕ।
ਵਾਹਿਗੁਰੂ ਜੀ, ਪਹਿਲਾਂ ਮੱਥਾ ਟੇਕ ਲਓ, ਮੱਥਾ ਟੇਕਣ ਤੋਂ ਬਾਅਦ ਫਿਰ ਬੈਠਿਓ ਜੀ। ਤੇ ਬਾਬਾ ਜੀ, ਤੁਹਾਡੀ ਜਿਹੜੀ ਅਖਬਾਰ ਹੈ ਨਾ, ਜਿਹੜੀ ਬੁਕਿੰਗ ਕੀਤੀ ਹੈ, ਉਹ ਅਗਲੇ ਮਹੀਨੇ ਦੀ ਬਾਰਾਂ ਤਰੀਕ ਤੋਂ ਸ਼ੁਰੂ ਹੋਣੀ ਹੈ, ਦਸ ਤੋਂ ਲੈ ਕੇ ਬਾਰਾਂ ਤੱਕ ਤੁਹਾਡੇ ਕੋਲ ਪਹੁੰਚਣੀ ਹੈ। ਜਿਹੜੀ ਹੁਣ ਤੁਹਾਨੂੰ ਦੇਣੀ ਹੈ Punjabi ਦੀ, ਉਹਦੀ ਕੋਈ ਕੀਮਤ ਨਹੀਂ ਹੈਗੀ ਤੇ ਉਹ ਤੁਸੀਂ ਨਾਲ ਲੈ ਕੇ ਜਾਣੀ ਹੈ।
ਇੱਧਰ ਪੁੱਤ ਇੱਧਰ। ਹੂੰ, ਚਲੋ ਜੈ ਕਰੋ ਪੁੱਤ। ਆਇਆ ਪੁੱਤ ਉਰੇ।
ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਕਿਸੇ ਨੇ ਵੀ ਕੁੰਡ ਵਿੱਚ ਹੱਥ ਜਾਂ ਪੈਰ ਨਾ ਧੋਇਓ, ਹੱਥ ਪੈਰ ਧੋਣ ਤੋਂ ਮਨਾਹੀ ਹੈ ਜੀ।
ਅਭੀ ਅੱਗੇ ਅੱਗੇ ਪਿੱਛੇ।
ਜਿਹੜੀਆਂ ਸੰਗਤਾਂ ਪਹਿਲੀ ਵਾਰ ਆਈਆਂ ਨੇ, ਬੈਠਣ ਦੀ ਕਿਰਪਾਲਤਾ ਕਰਿਓ ਤਾਂ ਕਿ ਇਤਿਹਾਸ ਦੀ। Punjabi ਦੀਆਂ ਅਖਬਾਰਾਂ ਬੜੀ ਨਾ ਇਹ ਅਸਲ ਵਿੱਚ ਚੌਂਕੀ ਹੈ ਜਿਹੜੀ ਪਹਿਲੀ ਵਾਰ ਪ- ਪੁਰਾਣੇ ਬੰਦੇ ਨੂੰ ਪਤਾ ਹੀ ਹੈ। ਪਹਿਲੀ ਵਾਰ ਇੱਦਾਂ ਆ ਵੀ ਇਸੇ ਜਗ੍ਹਾ ਜਾਣੀ ਕਿ ਨਾ ਸ਼੍ਰੀ ਗੁਰਦਾਸ ਮਹਾਰਾਜ ਨੇ ਸੱਜੇ ਪੈਰ ਦਾ ਅੰਗੂਠਾ ਲਾ ਕੇ ਜਲ ਪ੍ਰਗਟ ਕੀਤਾ ਹੋਇਆ। ਤੁਸੀਂ ਆਪਣੇ ਘਰ ਤੋਂ ਨਾ ਤਿੰਨ ਚੀਜ਼ਾਂ ਦੇਖਣ ਆਏ ਆ ਮੇਨ। ਜੇ ਤੁਸੀਂ ਉੱਪਰਲੇ ਗੁਰਦੁਆਰੇ ਕਈਆਂ ਨੇ ਜਾਣਾ ਹੋਣਾ ਹੈ, ਜਾਏ ਜੀ, ਉੱਪਰ ਇੱਕ ਖਰਾਸ ਦਾ ਪੁਲ ਪਿਆ ਏ,
ਕਿਆ ਹੈ? ਕੰਮ ਚੱਲ ਰਿਹਾ ਸੀ ਨਾ, ਢੱਕਿਆ।
ਆਹ ਟਕਿਆ ਹੋਣਾ, ਕੋਈ ਦਰਸ਼ਨ ਨਹੀਂ ਹੋਏ, ਦਰਸ਼ਨ ਨਹੀਂ ਹੋਏ, ਠੀਕ ਹੈ। ਇੱਕ ਉਹ ਚੀਜ਼ ਹੈ ਜੀ। ਦੂਸਰਾ ਹੈਗਾ ਜੀ ਪੱਥਰ ਪਏ ਤਿੰਨ ਇਕੱਠੇ, ਛੋਟੇ ਛੋਟੇ ਭਾਰ ਜੋਖਣ ਵਾਲੇ ਪੱਥਰ ਹੈ। ਹਾਂ, ਹਾਂ, ਦੂਸਰੀ ਉਹ ਚੀਜ਼ ਹੈ, ਤੀਸਰਾ ਇਹ ਕੁੰਡ ਹੈ। ਬਹਿ ਜਾਓ ਮਹਾਰਾਜ, ਬੜੀ ਜਗ੍ਹਾ ਆਪਣੇ, ਬੈਠੋ, ਥੱਲੇ ਨਾ ਬੈਠਿਓ, ਕੱਪੜੇ ਖਰਾਬ ਹੋ ਜਾਣਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਨਾਲ ਨਾਲ ਹੋ ਜਾਓ ਯਾਰ, ਬੜੀ ਜਗ੍ਹਾ ਆ। ਮੀਰਾ ਦੇ ਬਾਈ ਦਾ ਸਾਰੇ ਨਾਮ ਜਾਣਦੇ ਹੀ, ਰਾਣਿਆਂ ਦੀ ਕੁੜੀ ਸੀ ਉਹ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੇ ਜਿਸ ਵੇਲੇ ਉਹਨੂੰ ਅੰਮ੍ਰਿਤਪਾਨ ਕਰਾਇਆ ਸੀਗਾ ਤਾਂ ਉਹਨੂੰ ਤ੍ਰਿਲੋਕੀ ਦਾ ਗਿਆਨ ਹੋ ਗਿਆ ਸੀਗਾ ਜੀ, ਇਹ ਵੀ ਸਾਰੇ ਜਾਣਦੇ ਆ। ਇਹ ਸਾਰੀ ਜਗ੍ਹਾ ਜਿਹੜੀ ਅਸੀਂ ਬੈਠੇ ਆ, ਇਹ ਉਹਦੇ ਮਾਸੜ ਦੀ ਹੈ ਜੀ, ਰਾਜਾ ਬੈਨ ਸਿੰਘ ਦੀ। ਇੱਥੇ ਉਹਦਾ ਰਾਜਾ ਮਾਸੜ ਰਾਜਾ ਬੈਨ ਸਿੰਘ ਰਾਜ ਕਰਦਾ ਹੁੰਦਾ ਸੀਗਾ ਤੇ ਉਹਦਾ ਅੱਤਿਆਚਾਰ ਕੁਝ ਐਸੇ ਹਿਸਾਬ ਦਾ ਦੱਸਿਆ ਜਾਂਦਾ ਹੈ ਕਿ ਉਹ ਸਾਧੂ ਸੰਤਾਂ ਤੋਂ ਚੱਕੀਆਂ ਚਲਵਾਉਂਦਾ ਹੁੰਦਾ ਸੀ ਤੇ ਉਹਦੀ ਇਸ ਕਰਨੀ ਦੀ ਸਜ਼ਾ ਆਮ ਜਨਤਾ ਨੂੰ ਮਿਲਦੀ ਸੀਗੀ। ਇੱਥੇ ਹਰ ਸਾਲ ਨਾ ਅਕਾਲ ਪੈ ਜਾਂਦਾ ਸੀਗਾ, ਅਨਾਜ ਤੇ ਜਲ ਲੁਪਤ ਹੋ ਜਾਂਦਾ ਸੀਗਾ ਜੀ। ਮੀਰਾ ਬਾਈ ਨੂੰ ਜਿਸ ਲਈ ਆਭਾਸ ਹੋਇਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪੰਜਾਬ ਦੇ ਵੱਲੋਂ ਆ ਰਹੇ ਨੇ, ਤਾਂ ਮੀਰਾ ਬਾਈ ਨੇ ਉਹਨਾਂ ਦੇ ਚਰਨਾਂ ਨੂੰ ਯਾਦ ਕਰਕੇ ਬੇਨਤੀ ਕੀਤੀ ਵੀ ਤੁਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਖਰਾਲੀ ਜਾ ਕੇ ਆਇਓ। ਪਹਿਲਾਂ ਇੱਥੇ ਦਾ ਨਾਮ khuralgarh ਨਹੀਂ ਸੀ, ਖਰਾਲੀ ਸੀਗਾ, ਹੁਣ ਇਹ khuralgarh ਹੋਇਆ ਏ। ਸੱਚੇ ਪਾਤਸ਼ਾਹ ਰਵਿਦਾਸ ਮਹਾਰਾਜ ਇੱਥੇ ਖਰਾਲੀ ਆਏ, ਨਾਮਦਾਨ ਦੀ ਬਖਸ਼ਿਸ਼ ਸ਼ੁਰੂ ਕੀਤੀ ਤੇ ਚਮਾਰ ਜਾਤੀ ਹੋਣ ਕਾਰਨ ਰਾਜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਜਿਹੜੇ ਹੋਰ ਸਾਧੂ ਸੰਤ ਬੇਕਸੂਰ ਚੱਕੀਆਂ ਚਲਾ ਰਹੇ ਸੀਗੇ, ਜਿਸ ਵੇਲੇ ਉਹਨਾਂ ਦੇ ਨਾਲ ਜੇਲ੍ਹ 'ਚ ਬੰਦ ਕੀਤਾ ਗਿਆ। ਇੱਥੇ ਇੱਕ ਗੱਲ ਰੋਕ ਕੇ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜਿਹੜੇ ਤੁਸੀਂ ਉੱਪਰ ਗੁਰਦੁਆਰੇ ਜਾਏ ਹੋ ਜਾਂ ਜਾਣਾ ਹੈ, ਉਹ ਤੁਸੀਂ ਇੱਕ ਗੱਲ ਨੋਟ ਕੀਤੀ ਹੋਏਗੀ ਕਿ ਜਿਹੜਾ ਉੱਪਰ ਖਰਾਸ ਪਿਆ ਹੈ ਨਾ, ਉਹ ਹੱਥ ਨਾਲ ਚਲਾਉਣ ਵਾਲਾ ਨਹੀਂ ਹੈਗਾ, ਉਹ ਬੈਲ ਨਾਲ ਚਲਾਉਣ ਵਾਲਾ ਹੈ। ਅਸਲ ਵਿੱਚ ਮਹਾਰਾਜ ਨੂੰ ਬੈਲ ਦੇ ਨਾਲ ਘੁੰਮਣ ਦੀ ਸਜ਼ਾ ਦਿੱਤੀ ਸੀ, ਨਾ ਕਿ ਉਹ ਚੱਕੀ ਚਲਾਉਣ ਦੀ। ਤੁਸੀਂ ਇਸ ਗੱਲ ਨੂੰ ਤੁਸੀਂ ਦੇਖ ਕੇ ਨਾ ਪ੍ਰਤੱਖ ਹੋ ਜਾਓਗੇ ਕਿ ਮੈਂ ਕਿਆ ਕਿਆ ਕਹਿ ਰਿਹਾ ਹਾਂ। ਦੂਸਰੀ ਗੱਲ ਇਹ ਹੈ ਕਿ ਉੱਥੇ ਜਿਹੜਾ ਖਰਾਸ ਪਿਆ ਏ, ਉੱਪਰਲੇ ਗੁਰਦੁਆਰੇ ਦੀ ਗੱਲ ਕਰ ਰਿਹਾ ਮੈਂ, ਉਹ ਹੱਥ ਨਾਲ ਚਲਾਉਣ ਵਾਲਾ ਵੀ ਨਹੀਂ ਹੈਗਾ ਤੇ ਨਾਲੇ ਉਹ ਇੱਕੋ ਹੀ ਪੁੜ ਹੈ। ਚੱਕੀ ਦੇ ਦੋ ਪੁੜ ਹੁੰਦੇ ਨੇ, ਉੱਥੇ ਇੱਕ ਹੀ ਪੁੜ ਪਿਆ ਏ। ਜਿਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਖਰਾਸ ਰੱਖਿਆ ਜਾਣਾ ਸੀਗਾ, ਰਾਜੇ ਦੇ ਵੰਸ਼ਜਾਂ ਦੇ ਕੋਲੋਂ ਜਿਸ ਵੇਲੇ ਖਰਾਸ ਲਿਆਂਦਾ ਗਿਆ, ਉੱਥੇ ਪਹਿਲਾਂ ਹੀ ਇੱਕ ਪੁੜ ਪਿਆ ਸੀ, ਦੂਸਰਾ ਖੰਡਿਤ ਹੋਇਆ ਸੀਗਾ। ਇਸ ਵਾਸਤੇ ਉੱਥੇ ਖੰਡਿਤ ਚੀਜ਼ ਦੀ ਮਹਾਰਾਜ ਦੇ ਚਰਨਾਂ 'ਚ ਸਥਾਪਨਾ ਨਹੀਂ ਹੁੰਦੀ। ਅੱਖਾਂ ਉਹਦੀਆਂ ਧੁੱਪ ਵੱਲ ਨੂੰ ਬੱਚੇ ਦੀਆਂ ਨੇ, ਦੂਸਰੇ ਪਾਸੇ ਨੂੰ ਕਰ ਲਓ ਤਾਂ ਕਿ ਅੱਖਾਂ 'ਚ ਸੂਰਜ ਨਾ ਪਵੇ। ਤੇ ਜੀ ਇਸ ਵਾਸਤੇ ਉੱਥੇ ਖੰਡਿਤ ਚੀਜ਼ ਦੀ ਸਥਾਪਨਾ ਨਹੀਂ ਹੁੰਦੀ ਮਹਾਰਾਜ ਚਰਨਾਂ 'ਚ, ਇਸ ਵਾਸਤੇ ਇੱਕੋ ਹੀ ਪੁੜ ਪਿਆ ਏ। ਹੁਣ ਫੇਰ ਉੱਥੇ ਆ ਜਾਂਦੇ ਹਾਂ। ਜਿਸ ਵਕਤ ਮਹਾਰਾਜ ਜੇਲ੍ਹਾਂ ਵਿੱਚ ਕੈਦ ਹੋਏ, ਮਹਾਰਾਜ ਨੇ ਸਾਧੂ ਸੰਤਾਂ ਨੂੰ ਚੱਕੀ ਚਲਾਉਣ ਤੋਂ ਰੋਕ ਦਿੱਤਾ। ਚੌਂਕੜਾ ਮਾਰ ਕੇ ਦ੍ਰਿਸ਼ਟੀ ਪਾਈ ਤੇ ਸਾਰੀਆਂ ਦੀਆਂ ਸਾਰੀਆਂ ਚੱਕੀਆਂ ਚੱਲ ਪਈਆਂ। ਇਹ ਕੌਤਕ ਦੇਖ ਕੇ ਸਿਪਾਹੀ ਦੰਗ ਰਹਿ ਗਏ ਤੇ ਉਹਨਾਂ ਨੇ ਇਤਲਾਹ ਜਿਹੜੀ ਸੀਗੀ ਰਾਜੇ ਤੱਕ ਪਹੁੰਚਾਈ। ਰਾਜਾ ਆਇਆ, ਗਲਤੀ ਦੀ ਮਾਫੀ ਮੰਗੀ ਤੇ ਉਹਦਾ ਹੰਕਾਰ ਦੇਖਦੇ ਸਾਰ ਟੁੱਟ ਗਿਆ ਕਿ ਸਾਡੇ ਧਰਤੀ ਤੇ ਰੱਬ ਉਤਰੇ ਹੋਏ ਨੇ।
ਉਸਨੇ ਲੋਕਾਂ ਵਾਸਤੇ, ਆਮ ਜਨਤਾ ਵਾਸਤੇ ਬੇਨਤੀ ਕੀਤੀ ਵੀ ਸਾਡੇ ਇੱਥੇ ਅਕਾਲ ਦੀ ਸਥਿਤੀ ਹੈ ਵੀ ਮਹਾਰਾਜ ਉਹਨੂੰ ਦੂਰ ਕਰ ਦਿਓ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੋ ਦਿਆਲੂ ਨੇ, ਉਹਨਾਂ ਨੇ ਉਹਨਾਂ ਨੂੰ ਤਿੰਨ ਪੱਥਰ ਦਿੱਤੇ ਜਿਹੜੇ ਉੱਪਰ ਗੁਰਦੁਆਰੇ ਪਏ ਹੋਏ ਨੇ। ਉਹ ਪੱਥਰ ਦੇਣ ਤੋਂ ਬਾਅਦ ਉਹਨੂੰ ਕਿਹਾ, ਹੁਕਮ ਲਾਇਆ ਵੀ ਤੂੰ ਇੱਥੇ ਮੰਗਲਾ ਨਾਮ ਦੀ ਮੇਰੀ ਇੱਕ ਸੇਵਿਕਾ ਏ ਚਮਾਰਾਂ ਦੇ ਘਰ, ਉਹਦੇ ਕੋਲ ਜਾ ਤੇ ਭੀਖ ਮੰਗ ਕੇ ਦਾ ਅਨਾਜ ਲੈ ਕੇ ਆ ਤੇ ਬਰਾਬਰ ਪੱਥਰਾਂ ਦੇ ਤੋਲ। ਰਾਜਾ ਗਿਆ, ਮੰਗਲਾ ਦਾ ਦਰਵਾਜ਼ਾ ਖੜਕਾਇਆ ਤੇ ਉਸ ਨੂੰ ਦੱਸਿਆ ਵੀ ਤੇਰੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਮੈਨੂੰ ਭੇਜਿਆ ਏ ਤੇ ਅਨਾਜ ਤੋਲ ਕੇ ਦੇ ਦੇ। ਤੁਸੀਂ ਸੋਚ ਕੇ ਦੇਖਿਓ ਕਿ ਉਹਦੇ ਕਿੰਨਾ ਉਹਨੂੰ ਦੁੱਖ ਹੋਇਆ ਹੋਵੇਗਾ ਕਿ ਜਿਸ ਨੂੰ ਪਤਾ ਹੈ ਕਿ ਮੇਰੇ ਮਹਾਰਾਜ ਨੇ ਮੈਨੂੰ ਭੇਜਿਆ ਏ ਇਸ ਬੰਦੇ ਨੂੰ ਅਨਾਜ ਲੈਣ ਵਾਸਤੇ ਮੇਰੇ ਗੁਰੂ ਨੇ, ਪਰ ਉਹਨੇ ਨਾ ਕਰ ਦਿੱਤੀ। ਕਾਰਨ ਸਿਰਫ ਇੰਨਾ ਸੀ ਕਿ ਉਹਦਾ ਅਨਾਜ ਹੈ ਹੀ ਨਹੀਂ ਸੀ, ਬਹੁਤ ਜ਼ਿਆਦਾ ਗਰੀਬਣੀ ਸੀ ਉਹ, ਉਹਨੂੰ ਨਾ ਕਰਨੀ ਪੈ ਗਈ। ਰਾਜਾ ਉਹਨੀ ਪੈਰੀ ਵਾਪਸ ਆ ਗਿਆ, ਮਹਾਰਾਜ ਨੂੰ ਸਾਰੇ ਹਾਲ ਸੁਣਾਇਆ। ਸੱਚੇ ਪਾਤਸ਼ਾਹ ਰਵਿਦਾਸ ਮਹਾਰਾਜ ਨੇ ਉਹਨੂੰ ਹੁਕਮ ਲਾਇਆ ਵੀ ਤੂੰ ਦੁਬਾਰਾ ਜਾ ਤੇ ਮੰਗਲਾ ਨੂੰ ਬੋਲ ਕਿ ਆਪਣਾ ਭੜੋਲਾ ਵੇਖੇ। ਮਿੱਟੀ ਦੇ ਬਰਤਨ ਨੂੰ ਕਿਹਾ ਜਾਂਦਾ ਸੀ ਭੜੋਲਾ। ਰਾਜਾ ਨੇ ਦੁਬਾਰਾ ਜਾ ਕੇ ਮੰਗਲਾ ਦੇ ਨਾਲ ਉਸ ਭੜੋਲੇ ਨੂੰ ਦੁਬਾਰਾ ਦੇਖਿਆ, ਜਿਹੜਾ ਥੋੜ੍ਹੀ ਦੇਰ ਪਹਿਲਾਂ ਵੇਖਿਆ ਸੀ ਉਹ ਮੂੰਹੋਂ ਮੂੰਹ ਭਰਿਆ ਹੋਇਆ ਸੀ। ਭੜੋਲਾ ਮੂੰਹੋਂ ਮੂੰਹ ਭਰ ਗਿਆ ਤੇ ਉਹਦੇ ਵਿੱਚੋਂ ਅਨਾਜ ਮੰਗਿਆ ਗਿਆ, ਤੋਲ ਕੇ ਬੱਟੇ ਦੇ ਬਰਾਬਰ ਲਿਆਂਦਾ ਗਿਆ, ਫਿਰ ਉਹ ਖਰਾਸਾਂ ਵਿੱਚ ਪਾਇਆ ਗਿਆ ਜਿਹੜੇ ਖਰਾਸ ਦ੍ਰਿਸ਼ਟੀ ਨਾਲ ਚੱਲ ਰਹੇ ਸੀ ਜੀ। ਇਸ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਮੈਂ ਇੱਕ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਹਾਂ। ਇਸ ਘਟਨਾ ਤੋਂ ਬਾਅਦ ਸਾਰਾ ਜਿਸ ਵੇਲੇ ਵਰਤਾਂਤ ਖਤਮ ਹੋ ਗਿਆ, ਉਸ ਤੋਂ ਬਾਅਦ ਰਾਜੇ ਨੇ ਮਹਿਲ ਛੱਡ ਦਿੱਤੇ ਸੀ। ਉਹਦਾ ਹਿਮਾਚਲ ਵਿੱਚ ਮੰਦਰ ਵੀ ਹੈ। ਅੱਗੇ ਚੱਲ ਕੇ ਉਹ ਸਾਰੀ ਜ਼ਿੰਦਗੀ ਬਾਣ ਵੱਟ ਕੇ ਗੁਜ਼ਾਰਾ ਕੀਤਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਉਹਨਾਂ ਨੂੰ ਦਰਸ਼ਨ ਵੀ ਦਿੱਤੇ ਹੋਏ ਆ। ਸ਼ਾਇਦ ਕਈਆਂ ਨੂੰ ਇਸ ਗੱਲ ਦੀ ਜਾਣਕਾਰੀ ਹੋਵੇਗੀ। ਹੁਣ ਫੇਰ ਉੱਥੇ ਆਣੇ ਜੀ, ਜਿਸ ਵੇਲੇ ਖਰਾਸ ਬੰਦ ਹੋ ਗਏ ਤਾਂ ਉਹ ਰਾਜੇ ਨੇ ਦੁਬਾਰਾ ਬੇਨਤੀ ਕੀਤੀ ਸੀ ਵੀ ਸਾਡੇ ਇੱਥੇ ਜਲ ਦੀ ਬੜੀ ਕਮੀ ਹੈ, ਲੋਕੀ ਛੱਪੜਾਂ ਦਾ ਪਾਣੀ ਪੀਂਦੇ ਆ। ਹੁਣ ਜਦ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਇਸ ਵਕਤ ਵੀ ਇਸ ਜਗ੍ਹਾ ਤੇ ਦੋ ਹਜ਼ਾਰ ਫੁੱਟ ਦੇ ਕਰੀਬ ਪਾਣੀ ਗਹਿਰਾ ਆ। ਜੇ ਬੋਰਿੰਗ ਕਰਾਈ ਜਾਵੇ ਤਾਂ ਪੱਥਰਾਂ ਦੀ ਸਮੱਸਿਆ ਅਲੱਗ ਤੋਂ ਪੈ ਜਾਂਦੀ ਆ। ਉਸ ਵੇਲੇ ਮਹਾਰਾਜ ਨੇ ਸੱਜੇ ਪੈਰ ਦਾ ਅੰਗੂਠਾ ਲਾ ਕੇ, ਜਿਹੜਾ ਤੁਸੀਂ ਕੁੰਡ ਦੇਖ ਰਹੇ ਹੋ, ਮੇਨ ਪਵਿੱਤਰ ਸਾਡਾ ਸਰੋਵਰ ਦੇਖ ਰਹੇ ਹੋ, ਇਸ ਜਗ੍ਹਾ ਤੇ ਸੱਜੇ ਪੈਰ ਦਾ ਅੰਗੂਠਾ ਲਾ ਕੇ ਜਲ ਪ੍ਰਗਟ ਕੀਤਾ ਤੇ ਰਾਜੇ ਨੂੰ ਹੁਕਮ ਕੀਤਾ ਵੀ ਤੂੰ ਕਿਸੇ ਵੀ ਦਿਸ਼ਾ ਵੱਲ ਨੂੰ ਜਾ, ਕਿੰਨੀ ਵੀ ਦੂਰ ਜਾ, ਜਲ ਤੇਰੇ ਪਿੱਛੇ ਪਿੱਛੇ ਆਏਗਾ, ਪਰ ਸ਼ਰਤ ਸਿਰਫ ਇੰਨੀ ਹੈ ਕਿ ਮਨ 'ਚ ਸ਼ੰਕਾ ਨਹੀਂ ਆਣੀ, ਪਿੱਛੇ ਨਹੀਂ ਪਲਟ ਕੇ ਦੇਖਣਾ। ਜਿੱਧਰ ਨੂੰ ਮੈਂ ਉਂਗਲੀ ਕਰ ਰਿਹਾ ਜੀ, ਉਸ ਦਿਸ਼ਾ ਵੱਲ ਨੂੰ, ਜਿੱਥੇ ਪਹਾੜੀ ਤੁਸੀਂ ਡਾਊਨ ਹੁੰਦੀ ਦੇਖ ਰਹੇ ਹੋ, ਉਸ ਦਿਸ਼ਾ ਵੱਲ ਨੂੰ ਅੱਧਾ ਕੁ ਕਿਲੋਮੀਟਰ ਦੂਰ ਜਾ ਕੇ ਰਾਜੇ ਨੇ ਪਿੱਛੇ ਮੁੜ ਕੇ ਵੇਖਿਆ ਤੇ ਅੱਜ ਵੀ ਉਸੇ ਜਗ੍ਹਾ ਜਲ ਸਮਾ ਜਾਂਦਾ ਜਿਸ ਵੇਲੇ ਤੇ ਉੱਥੇ ਸਮਾਇਆ ਸੀ।
ਹੁਣ ਤੁਸੀਂ ਕਿਸੇ ਨੇ ਵੀ ਪੌੜੀਆਂ ਦੇ ਵਿੱਚ ਪੈਰ ਹੱਥ ਨਹੀਂ ਪਾਣੇ, ਕਿਉਂਕਿ ਮੰਨ ਲਓ ਮੈਂ ਹੱਥ ਪੈਰ ਧੋ ਰਿਹਾ ਹਾਂ, ਛਿੱਟੇ ਮਾਰ ਰਿਹਾ ਹਾਂ ਤੇ ਤੁਸੀਂ ਬੈਠੇ ਉੱਥੇ ਲੰਗਰ 'ਚ ਛਕ ਰਹੇ ਹੋ ਜਲ, ਤੋਂ ਪਾਪ ਮੈਨੂੰ ਚੜ੍ਹਦਾ ਹੈ। ਜੇ ਸੇਵਾਦਾਰ ਕਿਸੇ ਗੱਲ ਤੋਂ ਨਾ ਕਰਦਾ ਉਹਦੇ ਪਿੱਛੇ ਕਾਰਨ ਹੁੰਦਾ ਹੈ, ਅੰਧ ਵਿਸ਼ਵਾਸ ਨਹੀਂ ਹੁੰਦਾ ਜੀ। ਇੱਕ ਤਾਂ ਆਪਣਾ ਪਵਿੱਤਰ ਸਰੋਵਰ ਹੈ, ਸਾਨੂੰ ਇਹਦੀ ਦੇਖਭਾਲ ਕਰਨੀ ਚਾਹੀਦੀ ਹੈ। ਤੁਸੀਂ ਇੱਥੋਂ ਬੋਤਲਾਂ ਭਰ ਕੇ ਲੈ ਕੇ ਜਾਂਦੇ ਹੋ, ਹੱਥ ਪੈਰ ਨਹੀਂ ਧੋਣੇ। ਤੇ ਦੂਸਰਾ ਜੀ ਇਹ ਆ ਕਿ ਸਫਾਈ ਦਾ ਵੀ ਧਿਆਨ ਰੱਖਣਾ ਜੀ। ਪੌੜੀਆਂ ਦੇ ਉੱਪਰ ਬੈਠ ਕੇ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਥੱਲੇ ਬਬਲਸ ਨਿਕਲ ਰਹੇ ਨੇ, ਥੱਲੇ ਬਬਲਸ ਨਿਕਲ ਰਹੇ ਨੇ, ਹਵਾ ਜਾਂ ਪਾਣੀ ਨਾਲ ਮਿਕਸ ਹੁੰਦੀ ਹੈ, ਬੁਲਬੁਲਾ ਬਣਦਾ ਹੈ। ਤੁਹਾਨੂੰ ਪ੍ਰਤੱਖ ਹੋ ਜਾਏਗਾ ਕਿ ਥੱਲੇ ਤੋਂ ਜਲ ਨਿਕਲ ਰਿਹਾ ਹੈ। ਇੱਥੇ ਜਲ ਪਾਇਆ ਨਹੀਂ ਜਾਂਦਾ। ਜਿਹੜੇ ਨਵੀਆਂ ਸੰਗਤਾਂ ਹੀ ਖਾਸ ਕਰ ਉਹਨੂੰ ਦੱਸ ਰਿਹਾ, ਇੱਥੇ ਥੱਲੇ ਤੋਂ ਜਲ ਨਿਕਲ ਰਿਹਾ। ਹਾਲਾਂਕਿ ਇੱਥੇ ਦੋ ਹਜ਼ਾਰ ਫੁੱਟ ਡੂੰਘਾ ਪਾਣੀ ਹੈ ਜੇ ਬੋਰਿੰਗ ਕਰਾਈ ਜਾਵੇ। ਇੱਥੇ ਇੱਥੇ ਹੋਰ ਕੋਈ ਸਾਡੇ ਸੋਰਸ ਨਹੀਂ ਹੈਗਾ ਪਾਣੀ ਦਾ, ਇਹੀ ਵਰਤਦੇ ਆਪਾਂ। ਹੁਣ ਮੈਂ ਇੱਕ ਬੇਨਤੀ ਨਾਲ ਦੀ ਨਾਲ ਇਹ ਵੀ ਕਰਨਾ ਚਾਹਾਂਗਾ, ਜਿਹੜੀ ਹੁਣ ਮੈਂ ਤੁਹਾਨੂੰ ਬੇਨਤੀਆਂ ਕੀਤੀਆਂ, ਤੁਹਾਨੂੰ ਸਾਰੀ ਬੇਨਤੀ ਮੈਂ ਸੁਣਾਵਾਂਗਾ। ਪਹਿਲਾਂ ਤੁਸੀਂ ਖੜੇ ਰਹੋ, ਖੜੇ ਹੋ ਜਾਓ ਮਹਾਰਾਜ, ਖੜੇ ਹੋ ਜਾਓ, ਖੜੇ ਹੋ ਜਾਓ। ਪਹਿਲਾਂ ਤੁਸੀਂ ਮੱਥਾ ਟੇਕ ਕੇ ਫਿਰ ਮੇਰੇ ਕੋਲ ਬੈਠੇ ਹੋ। ਅਸੀਂ ਬੜੇ ਨੀਵੇਂ ਆ ਮਹਾਰਾਜ ਤੋਂ, ਸਾਡੇ ਕੋਲ ਬੈਠੇ ਹੋ ਤਾਂ ਤੁਸੀਂ ਪਹਿਲਾਂ ਮੱਥਾ ਟੇਕ ਆਇਓ। ਮੈਂ ਸਾਰੀ ਬੇਨਤੀ ਤੁਹਾਨੂੰ ਦੁਬਾਰਾ ਦੱਸ ਦੇਣੀ ਆ ਜੀ, ਕੱਲਾ ਕੱਲਾ ਸ਼ਬਦ। ਵਾਹਿਗੁਰੂ ਜੀ, ਇੱਕ ਬੇਨਤੀ ਆ ਨਾਲ ਕਰਨ ਲੱਗੇ ਆ, ਸੁਣਿਓ, ਕਿਰਪਾ ਕਰਿਓ। ਜਿਹੜੀਆਂ ਮੈਂ ਤੁਹਾਨੂੰ ਹੁਣ ਬੇਨਤੀ ਕੀਤੀ ਹੈ, ਕਈ ਵਾਰੀ ਬੰਦਾ ਘਰ ਦੱਸਦਾ ਭੁੱਲ ਜਾਂਦਾ ਜੀ, ਮਹਾਰਾਜ ਨੇ ਰਿਕਾਰਡ ਵੀ ਕੀਤੀ ਉਹਦੇ। ਇਹ ਬੇਨਤੀ ਵਿੱਚ ਸਿਰਫ ਤੇ ਸਿਰਫ ਇੰਨਾ ਆ ਵੀ ਤੁਸੀਂ ਇਹ ਜਾਣ ਸਕੋ ਮਹਾਰਾਜ ਕਿੱਥੇ ਕਿੱਥੇ ਪੂਰੀ ਇੰਡੀਆ 'ਚ ਗਏ ਨੇ। ਇਸ ਅਖਬਾਰ ਦਾ ਮਕਸਦ ਹੈ, ਤੁਸੀਂ ਇਹ ਅਖਬਾਰ ਕਾਹਦੇ ਖਰੀਦਣੀ ਆ, ਕਿਉਂ ਆਪਣਾ ਅਸੀਂ ਪੈਸਾ ਵੇਸਟ ਕਰੋਗੇ? ਉਹਦਾ ਕਾਰਨ ਇਹ ਹੈ ਕਿ ਇਹ ਚਾਲੀ ਕਿੱਲੇ ਗੁਰਦੁਆਰੇ ਦੀ ਗੱਲ ਸੁਣ ਕੇ ਥੋੜਾ ਖੁਸ਼ ਖੁਸ਼ ਹੋਣਾ ਤੁਸੀਂ ਬਿਲਕੁਲ ਹੀ। ਨਵਾਂ ਸ਼ਹਿਰ ਦੇ ਕੋਲ, ਤੁਸੀਂ ਕਿੱਥੋਂ ਆਏ?
ਖੰਨੇ ਤੋਂ।
ਖੰਨੇ ਤੋਂ।
ਖੰਨੇ ਤੋਂ।
ਨਵਾਂ ਸ਼ਹਿਰ ਦੇ ਕੋਲ ਮੀਰਪੁਰ ਜੱਟਾਂ ਪਿੰਡ ਵਾ। ਆਹ ਸ਼ਬਦ ਗੌਰ ਨਾਲ ਸੁਣਿਓ, ਮਹਿੰਦਰਪਾਲ ਚੁੰਬਰ। ਮਹਿੰਦਰਪਾਲ ਚੁੰਬਰ ਬਿਜਲੀ ਮਹਿਕਮੇ ਦੇ ਵਿੱਚ ਵੱਡਾ ਅਫਸਰ ਸੀਗਾ। ਉਸਨੇ ਆਪਣੇ ਘਰ ਕਦੀ ਲੈਟਰੀਨ ਲਵਾਈ, ਮੋਟਰਸਾਈਕਲ ਸਕੂਟਰ ਨਹੀਂ ਖਰੀਦੇ। ਆਪਣੇ ਘਰ ਤੋਂ ਮੱਥਾ ਟੇਕਣ ਆਉਂਦਾ ਹੁੰਦਾ ਸੀਗਾ ਸੱਤਰ ਕਿਲੋਮੀਟਰ ਦੇ ਕਰੀਬ। ਰੋਟੀ ਆਪਣੀ ਆਪ ਲੈ ਕੇ ਆਣੀ। ਉਹਨੇ ਕਦੀ ਫੋਟੋ ਨਹੀਂ ਕਰਾਈ, ਕਦੀ ਕਦੇ ਨਾਮ ਨਹੀਂ ਲਿਖਾਇਆ। ਉਹਨੇ ਆਪਣਾ ਘਰ ਵੇਚ ਕੇ, ਆਪਣੀ ਜ਼ਮੀਨ ਵੇਚ ਕੇ, ਆਪਣਾ ਸਾਰਾ ਪੈਸਾ, ਜਿੰਨਾ ਵੀ ਸਾਰੀ ਤਨਖਾਹ, ਰਿਟਾਇਰਮੈਂਟ ਫੰਡ, ਉਹ ਸਾਰਾ ਇਕੱਠਾ ਕਰਕੇ ਨਾ ਤੁਹਾਡੇ ਵਾਸਤੇ ਆ ਪਹਾੜ, ਪਹਾੜ ਦੇ ਪਿਛਲੇ ਪਾਸੇ ਸੜਕ ਸਾਰਾ ਤੁਹਾਡੀ ਹੈ। ਉਹਨੇ ਚਾਲੀ ਕਿੱਲੇ ਉਸ ਵੇਲੇ ਖਰੀਦੇ ਜਿਸ ਵੇਲੇ ਉਹ ਕਿਸੇ ਨੂੰ ਪਤਾ ਵੀ ਨਹੀਂ ਸੀਗਾ ਇਸ ਜਗ੍ਹਾ ਦਾ। ਉਹਨੂੰ ਪਤਾ ਲੱਗ ਗਿਆ ਸੀਗਾ ਵੀ ਸਾਡਾ ਇਹ ਆਉਣ ਵਾਲੇ ਟਾਈਮ 'ਚ ਮੱਕਾ ਬਣ ਜਾਣਾ ਹੈ ਚਮਾਰਾਂ ਦਾ, ਵੀ ਸਾਡੇ ਲੋਕੀ ਕਿੱਥੇ ਬੈਠਣਗੇ, ਜਗ੍ਹਾ ਨਹੀਂ ਮਿਲਣੀ। ਉਹਨੇ ਆਪਣਾ ਸਭ ਕੁਝ ਵੇਚ ਕੇ ਸੱਚੇ ਪਾਤਸ਼ਾਹ ਰਵਿਦਾਸ ਮਹਾਰਾਜ ਨਾਮ ਰਜਿਸਟਰੀ ਕਰਾਈ ਹੈ। ਇਸ ਰਜਿਸਟਰੀ ਵਿੱਚ ਦੋ ਨਾਮ ਨੇ, ਪਹਿਲਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ, ਦੂਸਰਾ ਆਦ ਨਿਸ਼ਾਨ ਦਾ। ਆਦ ਨਿਸ਼ਾਨ ਇਹਨੂੰ ਕਿਹਾ ਜਾਂਦਾ ਜੀ, ਦੌਰੀ ਰੱਬੀ ਯਾਰ। ਇਹ ਤਿੰਨੇ ਚੀਜ਼ਾਂ ਮੋਚੀਆਂ ਕੋ ਹੁੰਦੀਆਂ ਆ। ਜਿਹੜੀਆਂ ਨਵੀਂ ਸੰਗਤਾਂ ਆਈਆਂ ਬਹਿ ਜਾਓ, ਦੌਰੀ ਰੱਬੀ ਯਾਰ, ਇਹ ਤਿੰਨ ਚੀਜ਼ਾਂ ਹੁੰਦੀਆਂ ਬਾਈ।
ਇਹਦੇ ਨਾਮ ਰਜਿਸਟਰੀ ਹੋਈ ਹੈ। ਇਸ ਤੋਂ ਪਤਾ ਲੱਗਦਾ ਵੀ ਇਹ ਕੋਈ ਡੇਰਾ ਨਹੀਂ ਹੈਗਾ, ਇੱਥੇ ਸਿਰਫ ਕਮੇਟੀ ਆ। ਮੇਰੇ ਤੋਂ ਬਾਅਦ ਮੇਰਾ ਬੇਟਾ ਬੈਠੇਗਾ, ਇੱਧਰ ਕੋਈ ਰੋਲ ਨਹੀਂ ਹੈਗਾ। ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਿੱਦਾਂ ਇੱਥੇ ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਪੰਜਾਬ ਦੀ ਧਰਤੀ ਇੱਥੇ ਵਿਰਾਜਮਾਨ ਹੋਏ ਆ। ਇਸ ਤੋਂ ਇਲਾਵਾ ਮੱਥਾ ਟੇਕਣ ਤੋਂ ਬਾਅਦ ਬੈਠਿਓ, ਪਹਿਲਾਂ ਮੱਥਾ ਟੇਕੋ ਫਿਰ ਬੈਠਿਓ। ਜੈਸੇ ਪੰਜਾਬ ਦੀ ਧਰਤੀ 'ਚ ਹੋਏ ਆ, ਇਸ ਤੋਂ ਇਲਾਵਾ ਪੰਜਾਬ ਤੋਂ ਬਾਹਰ ਵੀ ਮੱਧ ਪ੍ਰਦੇਸ਼, ਗੁਜਰਾਤ, ਮੱਧ ਪ੍ਰਦੇਸ਼ ਵਿੱਚ ਇੱਕ ਐਸਾ ਕੁੰਡ ਹੈ ਜਿੱਥੇ ਪਿੰਡਾਂ ਦੇ ਪਿੰਡ ਪਾਣੀ ਪੀਂਦੇ ਆ, ਸੂਤ ਭਰੀ ਪਾਣੀ ਡਾਊਨ ਨਹੀਂ ਹੁੰਦਾ। ਤਮਿਲਨਾਡੂ ਦੇ ਕੋਲ ਜਗ੍ਹਾ ਹੈ, ਉੱਥੇ ਵੈਸੇ ਤਾਂ ਸੰਖ ਥੱਲੇ ਹੁੰਦੇ ਆ, ਆਮ ਤੌਰ ਤੇ ਥੱਲੇ ਸੰਖ ਹੁੰਦਾ ਹੈ, ਮਗਰ ਜਿੱਥੇ ਮਹਾਰਾਜ ਜੀ ਨੇ ਬੈਠ ਕੇ ਪ੍ਰਵਚਨ ਕੀਤੇ ਆ ਉਸ ਜਗ੍ਹਾ ਦੇ ਉੱਪਰ ਦਰਖਤਾਂ ਨੂੰ ਸੰਖ ਲੱਗਦੇ ਆ। ਇਹ ਸਾਡੇ ਆਪਣੇ ਮਹਾਰਾਜ ਦੀਆਂ ਕਰਨੀਆਂ, ਸਾਨੂੰ ਨਹੀਂ ਪਤਾ। ਇਸ ਵਾਸਤੇ ਸਿਰਫ ਤੇ ਸਿਰਫ ਇਸ ਵਾਸਤੇ ਅਖਬਾਰ ਸ਼ੁਰੂ ਕੀਤੀ ਗਈ ਕਿਉਂਕਿ ਮੈਂ ਤੁਹਾਨੂੰ ਪੁੱਛ ਲਵਾਂ ਅੰਮ੍ਰਿਤਸਰ ਕਿੱਥੇ, ਤੁਹਾਨੂੰ ਪਤਾ ਹੈ। ਇਹ ਚੀਜ਼ਾਂ ਦਾ ਨਹੀਂ ਪਤਾ। ਸਾਡੇ ਤੋਂ ਯਕੀਨ ਮੰਨਿਓ, ਸਾਡੇ ਤੋਂ ਇਲਾਵਾ ਨਾ ਕਿਸੇ ਨੂੰ ਕੋਈ ਲੋੜ ਨਹੀਂ ਹੈਗੀ ਵੀ ਪਤਾ ਲਗਾਏ ਵੀ ਮਹਾਰਾਜ ਦੇ ਕਿੱਥੇ ਕਿੱਥੇ ਚਰਨ ਪਏ ਨੇ, ਕੋਈ ਕਿਸੇ ਨੂੰ ਲੋੜ ਨਹੀਂ ਹੈਗੀ, ਇਹ ਸਿਰਫ ਸਾਨੂੰ ਲੋੜ ਹੈ। ਇਹਦੀ ਭੇਟਾ ਸਾਲ ਭਰ ਦੀ ਡੇਢ ਸੌ ਰੁਪਈਆ ਆ। ਡੇਢ ਸੌ ਰੁਪਏ ਦੇ ਨਾਲ ਪੂਰੀ ਇੰਡੀਆ ਵਿੱਚ ਤੁਸੀਂ ਕਿਤੇ ਵੀ ਰਹਿੰਦੇ ਆ, Hindi ਤੇ Punjabi ਦੋ ਭਾਸ਼ਾ ਵਿੱਚ ਛਪਦੀ ਹੈ। ਮੇਰੇ ਕੋਲ ਇਹਦੀ ਸੇਵਾ ਹੈ ਗੁਰੂ ਘਰ ਵੱਲੋਂ। ਜੇ ਕੋਈ ਇਹਦੀ ਬੁਕਿੰਗ ਕਰਾਉਣਾ ਚਾਹੇ, ਇਹਦੀ ਡੇਢ ਸੌ ਰੁਪਏ ਦੀ ਭੇਟਾ ਦੇ ਕੇ ਇਹਦੀ ਹੁਣ ਐਡਰੈਸ ਲਿਖਾ ਕੇ ਬੁਕਿੰਗ ਕਰਾ ਸਕਦਾ ਹੈ ਜੀ, ਚਾਹੇ ਸਾਲ ਦੀ ਕਰਾਏ ਚਾਹੇ ਦਸ ਸਾਲ ਦੀ ਕਰਾਏ। ਤੁਸੀਂ ਸਾਰੀ ਜਿਹੜੀਆਂ ਹੁਣ ਬੈਠੇ ਸੁਣਿਆ ਵਾ, ਇਸ ਕੁੰਡ ਤੋਂ ਬੈਠਣ ਤੋਂ ਬਾਅਦ ਤੁਸੀਂ ਸਾਈਡ ਤੇ ਨਾ ਮੇਰੇ ਖੱਬੇ ਪਾਸੇ ਮੁੰਡਿਆਂ ਦੇ ਇਸ਼ਨਾਨ ਕਰਨ ਨੂੰ ਪੌੜੀਆਂ ਲੱਗੀਆਂ ਨੇ, ਉੱਥੇ ਇੱਕ ਵਾਰੀ ਗੇੜਾ ਮਾਰ ਕੇ ਆਇਓ। ਇੱਥੋਂ ਜਿਹੜਾ ਜਲ ਜਾ ਰਿਹਾ ਏ ਤੁਹਾਨੂੰ ਹੁਣ ਪ੍ਰਤੱਖ ਹੋ ਜਾਏਗਾ ਕਿ ਥੱਲਿਓਂ ਜਲ ਆ ਰਿਹਾ ਏ, ਮਗਰ ਇਹ ਜਲ ਦੀ ਕੁਆਂਟੀਟੀ ਕਿੰਨੀ ਹੈ, ਕਿੰਨੀ ਮਾਤਰਾ ਵਿੱਚ ਜਲ ਜਾ ਰਿਹਾ ਏ, ਇਹ ਬਾਹਰ ਪਤਾ ਲੱਗੇਗਾ। ਇੰਨਾ ਮੋਟਾ ਪਾਈਪ ਹੈ, ਇਹ ਪਾਈਪ ਨੂੰ ਜਦ ਤੁਸੀਂ ਦੇਖੋਗੇ ਤੁਹਾਨੂੰ ਮਹਿਸੂਸ ਹੋਏਗਾ ਵੀ ਇੰਨਾ ਪਾਣੀ ਇੱਥੋਂ ਲਗਾਤਾਰ ਬਾਹਰ ਜਾ ਰਿਹਾ ਹੈ। ਠੀਕ ਹੈ ਜੀ। ਜੈ ਗੁਰੂਦੇਵ ਜੀ, ਧੰਨ ਗੁਰੂਦੇਵ ਜੀ। ਜੇ ਕਿਸੇ ਨੇ ਅਖਬਾਰ ਬੁੱਕ ਕਰਾਣੀ ਉਹ ਐਡਰੈਸ ਲਿਖਾ ਦੇਵੇ, ਬਾਕੀ ਤੁਸੀਂ ਰੋਟੀ ਪ੍ਰਸ਼ਾਦਾ ਛਕ ਸਕਦੇ ਹੋ।